Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ Punjab ਦੇ ਵਿੱਚ ਬਿਜਲੀ ਦੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਦੇ ਲਈ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹਨਾਂ ਪ੍ਰੋਜੈਕਟਾਂ ਦੇ ਸ਼ੁਰੂਆਤੀ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਦਿਆਂ ਕਿਹਾ ਹੈ ਕਿ Punjab ਨੂੰ ਹੁਣ ਬਿਜਲੀ ਦੇ ਕੱਟਾਂ ਤੋਂ ਮੁਕਤੀ ਮਿਲੇਗੀ। Punjab ਦੇ ਵਿੱਚ ਨਵੀਆਂ ਲਾਈਨਾਂ, ਨਵੇਂ ਗ੍ਰਿਡ ਤੇ ਨਵੇਂ ਟਰਾਂਸਫਾਰਮਰ ਨੇ ਜਿਹੜੇ ਉਹ ਲਗਾਏ ਜਾਣਗੇ ਅਤੇ Punjab ਦੇ ਲੋਕਾਂ ਨੂੰ ਵਧੀਆ ਬਿਜਲੀ ਦਾ ਇਨਫਰਾਸਟ੍ਰਕਚਰ ਮਿਲੇਗਾ ਤੇ ਇਸ ਦੇ ਨਾਲ ਨਾਲ ਬਿਜਲੀ ਕੱਟਾਂ ਤੋਂ ਵੀ ਮੁਕਤੀ ਮਿਲੇਗੀ। ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਦੇ ਉੱਤੇ ਸਿਆਸੀ ਹਮਲਾ ਬੋਲਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਦੇ ਏਜੰਡੇ ਦੇ ਵਿੱਚ ਲੋਕ ਹਿੱਤ ਦੇ ਕੰਮ ਨਹੀਂ ਹੁੰਦੇ ਸਨ। ਬਿਜਲੀ, ਸੜਕਾਂ, ਸਕੂਲ ਅਤੇ ਸਿਹਤ ਪੱਖੀ ਕੰਮ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਾਕੀ ਪਾਰਟੀਆਂ ਨੂੰ ਵੀ ਆਪਣੇ ਮੈਨੀਫੈਸਟੋ ਦੇ ਵਿੱਚ ਲੋਕ ਪੱਖੀ ਕੰਮ ਅਤੇ ਵਿਕਾਸ ਦੇ ਕੰਮਾਂ ਨੂੰ ਆਪਣੇ ਮੈਨੀਫੈਸਟੋ ਦੇ ਵਿੱਚ ਜਗ੍ਹਾ ਦੇਣ ਦੇ ਲਈ ਬਾਕੀ ਪਾਰਟੀਆਂ ਨੂੰ ਵੀ ਆਮ ਆਦਮੀ ਪਾਰਟੀ ਨੇ ਮਜਬੂਰ ਕੀਤਾ ਹੈ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਦੀ ਪੋਲਿਟਿਕਸ ਨੇ ਸੂਬੇ ਦੀ ਅਤੇ ਦੇਸ਼ ਦੀ ਸਿਆਸਤ ਨੂੰ ਬਦਲ ਕੇ ਰੱਖ ਦਿੱਤਾ ਹੈ।
ਤਾਂ ਇੰਡਸਟਰੀ, ਖੇਤ ਤੇ ਘਰ, ਤਿੰਨ ਯੂਨਿਟ ਨੇ ਆਪਣੇ, ਡੋਮੈਸਟਿਕ, ਐਗਰੀਕਲਚਰ ਤੇ ਇੰਡਸਟਰੀ। ਇਹਨਾਂ ਤਿੰਨਾਂ ਲਈ ਬਿਜਲੀ ਦੀ ਪੂਰਤੀ ਜਿਹੜੀ ਹੈ ਉਹ ਸਰਕਾਰ ਦਾ ਮੁੱਢਲਾ ਫਰਜ਼ ਹੈ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਦੋ ਹਜ਼ਾਰ ਬਾਈ ਤੋਂ ਜਦੋਂ ਤੋਂ ਸਰਕਾਰ ਦਾ ਜ਼ਿੰਮੇਵਾਰੀ ਸੰਭਾਲੀ ਹੈ, ਅਸੀਂ ਬਹੁਤ ਕੰਮ ਕੀਤਾ ਬਿਜਲੀ ਤੇ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਮਾਈਨ ਹੈ, ਬੰਦ ਪਈ ਸੀ ਜੀ ਉਹ ਦੋ ਹਜ਼ਾਰ ਪੰਦਰਾਂ ਤੋਂ। Punjab ਦੀ ਕੋਲ ਮਾਈਨ ਹੈ ਉਹ, ਅਸੀਂ ਉਹਨੂੰ ਚਲਵਾਇਆ। ਪਹਿਲਾਂ ਆਪਾਂ ਅਕਸਰ ਇਹ ਖਬਰਾਂ ਸੁਣਦੇ ਹੁੰਦੇ ਸੀ, Punjab 'ਚ ਛਾ ਸਕਦਾ ਹੈ ਹਨੇਰਾ, ਥਰਮਲ ਪਲਾਂਟਾਂ 'ਚ ਬਚਿਆ ਸਿਰਫ ਦੋ ਦਿਨ ਦਾ ਕੋਲਾ, ਫਲਾਨੇ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ, ਸਿਰਫ ਇੱਕ ਦਿਨ ਦਾ ਕੋਲਾ ਬਾਕੀ। ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਹੁੰਦੇ ਸੀ। ਹੁਣ ਤੁਹਾਨੂੰ ਇਹੋ ਜਿਹੀ ਖਬਰ ਸੁਣਨ ਨੂੰ ਨਹੀਂ ਮਿਲੂਗੀ, ਕਿਉਂਕਿ ਉਹ ਕੋਲੇ ਦੀ ਖਾਨ ਕਰਕੇ ਸਾਡੇ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ। ਸਤਾਈ ਸਤਾਈ ਦਿਨ ਦਾ ਸਾਡੇ ਕੋਲੇ। ਸਾਨੂੰ ਕਈ ਵਾਰੀ ਕੋਲੇ ਉਹ ਬੰਦ ਕਰਨੀ ਪੈਂਦੀ ਹੈ, ਰੋਕਣਾ ਪੈਂਦਾ ਸਪਲਾਈ ਕਿ ਯਾਰ ਸਾਡੇ ਕੋਲ ਬਹੁਤ ਜ਼ਿਆਦਾ ਹੈ, ਥੋੜਾ ਰੋਕ ਲਓ ਦੋ ਚਾਰ ਦਿਨ। ਉਹਦੇ ਨਾਲ ਕੀ ਹੋਇਆ, ਅਸੀਂ ਇਸ ਕਾਬਲ ਹੋ ਗਏ ਕਿਉਂਕਿ ਜਿਹੜੀ ਉਹ ਕੋਲ ਉਹ ਜਿਹੜਾ ਕੋਲਾ ਹੈ ਜਿਹੜੀ ਆਪਣੀ Punjab ਦੀ ਕੋਲ ਮਾਈਨ ਹੈ, ਉਹਨੂੰ ਆਪਾਂ ਸਰਕਾਰੀ ਥਰਮਲ ਪਲਾਂਟਾਂ 'ਚ ਵਰਤ ਸਕਦੇ ਹਾਂ। ਤਾਂ Punjab ਕੋਲੇ ਦੋ ਹੀ ਸੀਗੇ ਸਰਕਾਰੀ। ਤਾਂ ਫਿਰ ਸਾਨੂੰ ਪਤਾ ਲੱਗਿਆ ਕਿ ਜੀਵੀਕੇ ਕੰਪਨੀ ਦਾ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਪੰਜ ਸੌ ਚਾਲੀ ਮੈਗਾਵਾਟ ਦਾ, ਉਹ ਵਿਕਣ ਜਾ ਰਿਹਾ। ਸਾਨੂੰ ਪਤਾ ਲੱਗਿਆ ਵੀ ਜੇ ਉਹ, ਕਿਉਂਕਿ ਟ੍ਰਿਬਿਊਨਲ ਦੇ ਥਰੂ ਥਰੂ ਉਹਦੀ ਜਿਹੜੀ ਆਕਸ਼ਨ ਹੁੰਦੀ ਹੈ, ਵੀ ਜੇ ਵੱਡੇ ਖਿਡਾਰੀ ਆ ਗਏ, ਅਡਾਨੀ ਅੰਬਾਨੀ ਆ ਗਏ, ਫੇਰ ਆਪਾਂ ਕਿੱਥੇ ਖੜਾਂਗੇ? ਤਾਂ ਅਸੀਂ ਸਿਨਹਾ ਸਾਹਿਬ ਦੀ ਅਗਵਾਈ 'ਚ, ਸੀਐਮਡੀਸੀ ਉਸ ਵੇਲੇ ਬਲਦੇਵ ਸਿੰਘ ਸਰਾਂ ਜੀ, ਅਸੀਂ ਸਾਰਾ ਕੁਝ ਹੋਮਵਰਕ ਕਰਕੇ ਅਸੀਂ ਬਿਡਿੰਗ ਕੀਤੀ ਤੇ ਉਹ ਜਿਹੜਾ ਥਰਮਲ ਪਲਾਂਟ ਅਸੀਂ Punjab ਸਰਕਾਰ ਖਰੀਦਣ ਦੇ ਵਿੱਚ ਕਾਮਯਾਬ ਹੋ ਗਈ। ਪੰਜ ਸੌ ਚਾਲੀ ਮੈਗਾਵਾਟ ਦਾ, ਇੱਕ ਹਜ਼ਾਰ ਅੱਸੀ ਕਰੋੜ ਦਾ ਖਰੀਦਿਆ, ਦੋ ਕਰੋੜ ਰੁਪਏ ਪਰ ਮੈਗਾਵਾਟ। ਦੇਸ਼ ਦੇ ਵਿੱਚ ਇਸ ਤੋਂ ਸਸਤਾ ਸੌਦਾ ਨਹੀਂ ਹੋ ਸਕਦਾ ਜੀ। ਜੇ ਅੱਜ ਵੀ ਅਸੀਂ ਪੰਜ ਸੌ ਚਾਲੀ ਮੈਗਾਵਾਟ ਦਾ ਥਰਮਲ ਪਲਾਂਟ ਬਣਾਉਣਾ ਹੋਵੇ, ਤਿੰਨ ਸਾਲ ਲੱਗਣਗੇ, ਪਲੱਸ ਅੱਠ ਕਰੋੜ ਰੁਪਈਆ ਪਰ ਮੈਗਾਵਾਟ ਉਹਦਾ ਖਰਚਾ ਆਊਗਾ। ਜਾਣੀ ਕਿ ਜੇ ਪੰਜ ਇਹ ਪੰਜ ਸੌ ਚਾਲੀ ਦਾ, ਤਾਂ ਸਮਝ ਲਓ ਪੰਜ ਹਜ਼ਾਰ ਕਰੋੜ ਦਾ ਸੀ ਲਗਭਗ। ਪੰਜ ਹਜ਼ਾਰ ਕਰੋੜ ਦੀ ਚੀਜ਼ ਅਸੀਂ ਇੱਕ ਹਜ਼ਾਰ ਚਾਲੀ ਕਰੋੜ ਚ ਖਰੀਦ ਲਈ ਤੇ ਉਹਦਾ ਨਾਮ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਜਿੱਥੇ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਨੂੰ ਖਤਮ ਕੀਤਾ ਤੇ ਲੰਗਰ ਦੀ ਪ੍ਰਥਾ ਨੂੰ ਸ਼ੁਰੂ ਕੀਤਾ ਸੀ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਜਿਹੜੀ ਆ ਉਹ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਨਹੀਂ ਤਾਂ ਸਰਕਾਰਾਂ ਵੇਚਦੀਆਂ ਨੇ। ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਹੁਣ ਵੀ ਤਾਂ ਚੱਲ ਹੀ ਰਿਹਾ ਦੇਸ਼ 'ਚ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਸਭ ਕੁਝ ਵੇਚਤਾ ਜੀ। ਇਹ Punjab ਸਰਕਾਰ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਖਰੀਦ ਰਹੀ ਹੈ ਕਿ ਸਾਨੂੰ ਦੇ ਦਿਓ। ਅਸੀਂ ਦੋ ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਕਿਹਾ ਹੋਇਆ, ਕਦੇ ਮੂਡ ਹੋਇਆ ਦੱਸਿਓ।
ਤੇ ਉਧਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਕਸ਼ਮੀਰ ਤੋਂ ਚੱਲਣ ਵਾਲੇ ਨਗਰ ਕੀਰਤਨ Punjab ਤੇ ਪਠਾਨਕੋਟ ਦੇ ਵਿੱਚ ਆਵੇਗਾ। ਪਠਾਨਕੋਟ ਵਿਖੇ ਗੁਰੂ ਸਾਹਿਬ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਜਾਵੇਗਾ। ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰੇਗਾ, ਉਹ ਸਾਰੀਆਂ ਸੜਕਾਂ ਤੇ ਰਿਪੇਅਰ ਕੀਤੀ ਜਾ ਰਹੀ ਹੈ, ਬਾਕੀ ਪ੍ਰਬੰਧ ਵੀ ਮੁਕੰਮਲ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਖਾਸ ਤੌਰ ਤੇ ਜਾਣਕਾਰੀ ਪਠਾਨਕੋਟ ਦੇ ਵਿੱਚ ਦਿੱਤੀ ਗਈ ਹੈ।
ਆਪ ਸਭ ਜਾਣਦੇ ਹੋ ਕਿ Punjab ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ Bhagwantmann ਜੀ ਦੀ ਅਗਵਾਈ ਦੇ ਵਿੱਚ ਉਹਨਾਂ ਵੱਲੋਂ ਸਾਡੇ ਸਾਰੇ ਟੀਮ ਦੀ ਡਿਊਟੀ ਲੱਗੀ ਸੀ ਕਿ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ Punjab ਸਰਕਾਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਨਾ ਰਹੀ ਹੈ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਨਗਰ ਕੀਰਤਨ ਸ਼੍ਰੀਨਗਰ ਤੋਂ ਚੱਲਣਾ, ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਜਿਸ ਦੇ ਵਿੱਚ ਸ਼ਾਮਲ ਹੋਣਗੇ, ਵਾਇਆ ਸ਼੍ਰੀਨਗਰ ਹੁੰਦੇ ਹੋਏ, ਵਾਇਆ ਜੰਮੂ ਹੁੰਦੇ ਹੋਏ ਵੀਹ ਤਰੀਕ ਨੂੰ ਸ਼ਾਮੀ ਲਗਭਗ ਪੰਜ ਵਜੇ Punjab ਦੇ ਬਾਰਡਰ ਦੇ ਉੱਤੇ ਪਠਾਨਕੋਟ ਐਂਟਰ ਕਰੂਗਾ ਤੇ ਜਿੱਥੇ ਹੀ Punjab ਦਾ ਬਾਰਡਰ ਹੈ ਜੀ, ਉੱਥੇ punjab police ਵੱਲੋਂ ਸਾਰੇ ਨਗਰ ਕੀਰਤਨ ਨੂੰ ਗਾਰਡ ਆਫ ਆਨਰ ਦਿੱਤਾ ਜਾਊਗਾ। ਅਲੌਕਿਕ ਉਹ ਦ੍ਰਿਸ਼ ਹੋਊਗਾ। ਸਾਰੇ ਸਾਡੇ ਸਾਰਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਧਾਰਮਿਕ ਸੰਸਥਾਵਾਂ, ਮੰਦਰ ਕਮੇਟੀਆਂ, ਗੁਰਦੁਆਰਾ ਕਮੇਟੀਆਂ, ਜਿੰਨੇ ਵਪਾਰ ਮੰਡਲ ਹੈ ਪਠਾਨਕੋਟ ਦੇ ਉਹ, ਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਰਾਤੀ ਗੁਰਦੁਆਰਾ ਸਿੰਘ ਸਭਾ ਐਸਡੀ ਕਾਲਜ, ਗੁਰੂ ਸਾਹਿਬ ਦਾ ਜਿਹੜਾ ਹੈ ਸੁਖਾਸਨ, ਉਹ ਗੁਰਦੁਆਰਾ ਸਿੰਘ ਸਭਾ 'ਚ ਹੋਊਗਾ ਤੇ ਬਾਕੀ ਸੰਗਤ ਐਸਡੀ ਕਾਲਜ ਦੇ ਵਿੱਚ ਰੁਕੂਗੀ ਤੇ ਇੱਕੀ ਤਰੀਕ ਨੂੰ ਸਵੇਰੇ ਇੱਥੋਂ ਪਠਾਨਕੋਟ ਤੋਂ ਹੁੰਦੇ ਹੋਏ ਹੁਸ਼ਿਆਰਪੁਰ ਲਈ ਜਿਹੜਾ ਹੈ ਨਗਰ ਕੀਰਤਨ ਚਲੇ ਜਾਊਗਾ ਤੇ ਫਿਰ ਬਾਈ ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਇੱਕ ਅਲੌਕਿਕ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਵੀ ਹੋਊਗਾ। ਉਸ ਦੀ ਤਰੀਕ ਤੁਹਾਨੂੰ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਦੇ ਦਿੱਤੀ ਜਾਊਗੀ। ਉਹ ਅਠਾਰਾਂ ਨਵੰਬਰ ਤੋਂ ਪਹਿਲਾਂ ਹੋਊਗਾ। ਆਪ ਸਭ ਨੂੰ ਬੇਨਤੀ ਹੈ ਕਿ ਉਹ ਵੀ ਇੱਕ ਜਿਹੜਾ ਹੈ ਬਹੁਤ ਸ਼ਾਨਦਾਰ Punjab ਸਰਕਾਰ ਵੱਲੋਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ with three D effects and laser lights ਉਹ ਗੁਰੂ ਸਾਹਿਬ ਦਾ ਸਾਰਾ ਜੀਵਨ ਡਿਪਿਕਟ ਕੀਤਾ ਜਾਊਗਾ। ਉਹ ਵੀ ਇੱਕ ਜਿਹੜਾ ਹੈ ਅਲੌਕਿਕ ਦ੍ਰਿਸ਼ ਹੋਊਗਾ। ਸਾਡੇ ਇੱਥੇ ਆਉਣ ਦਾ ਮਕਸਦ ਇਹ ਸੀ ਕਿ ਜਿਸ ਜਿਸ ਰਸਤੇ ਤੋਂ ਨਗਰ ਕੀਰਤਨ ਗੁਜ਼ਰਨਾ, ਉਸ ਰਸਤੇ ਦੀ ਰਿਪੇਅਰਸ, ਤਾਂ ਕਿ ਉਹ ਐਨ ਸ਼ਾਨਦਾਰ ਸੜਕਾਂ ਹੋਣ।
ਉਧਰ ਹੜ੍ਹਾਂ ਦੇ ਮੁੱਦੇ ਤੇ ਤੇ ਹੋਏ ਨੁਕਸਾਨ ਦੇ ਮੁੱਦੇ ਤੇ BJP ਦੇ ਵੱਲੋਂ ਲਗਾਤਾਰ ਸੂਬਾ ਸਰਕਾਰ ਦਾ ਘਿਰਾਓ ਕੀਤਾ ਜਾ ਰਿਹਾ ਤੇ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਦੇ ਵੱਲੋਂ BJP ਆਗੂਆਂ ਵੱਲੋਂ ਕੀਤੀ ਜਾ ਰਹੀ ਬਿਆਨਬਾਜ਼ੀ ਦੇ ਵਿਰੋਧ ਦੇ ਵਿੱਚ ਪ੍ਰਤੀਕਰਮ ਜ਼ਾਹਰ ਕੀਤਾ ਗਿਆ ਹੈ।
ਦੇਖੋ, ਹੜ੍ਹਾਂ ਦੀ ਮਾਰ ਝੱਲ ਰਹੇ Punjab ਨੂੰ ਕੇਂਦਰ ਦੀ ਸਰਕਾਰ ਨੇ ਰਾਹਤ ਪੈਕੇਜ ਤਾਂ ਕੀ ਦੇਣਾ ਸੀ, ਉਲਟਾ ਝੂਠ ਬੋਲ ਕੇ ਗੁੰਮਰਾਹ ਕਰਕੇ Punjab ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਜਾ ਰਿਹਾ। ਕੱਲ Punjab BJP ਦੇ ਕਾਰਜਕਾਰੀ ਪ੍ਰਧਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਰੱਜ ਕੇ ਝੂਠ ਬੋਲਿਆ ਔਰ ਰੱਜ ਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਔਰ ਪਤਾ ਕੀ ਕਿਹਾ ਕਿ Punjab ਦੇ ਜਿਹੜੇ ਹੜ੍ਹ ਨੇ ਉਹ ਮਾਨ ਸਾਹਿਬ ਦੀ ਸਰਕਾਰ ਦੀ ਦੇਣ ਹੈ। ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਫਿਰ ਇਹ ਹਿਮਾਚਲ ਦੇ ਵਿੱਚ ਹੜ੍ਹ ਕਿਵੇਂ ਆ ਗਏ, ਉੱਤਰਾਖੰਡ ਦੇ ਵਿੱਚ ਕਿਵੇਂ ਆ ਗਏ, ਜੰਮੂ ਕਸ਼ਮੀਰ ਦੇ ਵਿੱਚ ਕਿਵੇਂ ਆ ਗਏ? ਕੀ ਉਹ ਵੀ ਮਾਨ ਸਾਹਿਬ ਦੀ ਦੇਣ ਹੈ? ਔਰ ਦੂਜਾ, ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਲੈ ਕੇ ਬਾਰ-ਬਾਰ ਝੂਠ ਬੋਲਿਆ ਜਾ ਰਿਹਾ, ਜਦਕਿ ਇਸ ਦਾ ਜਵਾਬ ਮਾਨ ਸਾਹਿਬ ਨੇ ਭਰੀ ਵਿਧਾਨ ਸਭਾ ਦੇ ਵਿੱਚ ਦਿੱਤਾ, ਜਿੱਥੇ ਕਿ ਅਸ਼ਵਨੀ ਸ਼ਰਮਾ ਜੀ ਬੈਠੇ ਨਹੀਂ, ਉੱਠ ਕੇ ਬਾਹਰ ਨਕਲੀ ਵਿਧਾਨ ਸਭਾ ਲਗਾਈ ਕਿਉਂਕਿ ਉੱਥੇ ਜਵਾਬ ਦੇਣਾ ਪੈਣਾ ਸੀ। ਉਹਨਾਂ ਨੇ ਦੱਸਿਆ ਕਿ ਜਦੋਂ ਦਾ ਇਹ ਕਲੈਮਿਟੀ ਫੰਡ ਬਣਿਆ ਉਦੋਂ ਤੋਂ ਲੈ ਕੇ ਹੁਣ ਤੱਕ ਕੇਂਦਰ ਨੇ ਸਿਰਫ ਅਤੇ ਸਿਰਫ ਛੇ ਹਜ਼ਾਰ ਕਰੋੜ ਰੁਪਈਆ ਦਿੱਤਾ ਆ ਤੇ ਉਹਦੇ ਵਿੱਚੋਂ ਅੜਤਾਲੀ ਸੌ ਕਰੋੜ ਰੁਪਈਆ ਜਿਹੜਾ ਹੈਗਾ ਉਹ ਖਰਚ ਹੋ ਗਿਆ ਔਰ ਸਿਰਫ ਬਾਰਾਂ ਸੌ ਕਰੋੜ ਰੁਪਈਆ Punjab ਸਰਕਾਰ ਕੋਲ ਹੈ, ਜਿਸ ਨੂੰ ਕਿ BJP ਲਗਾਤਾਰ ਬਾਰਾਂ ਹਜ਼ਾਰ ਕਰੋੜ ਰੁਪਈਆ ਕਹਿ ਰਹੀ ਹੈ।
ਕੱਲ੍ਹ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਕੇ ਸਵਾਲ ਉਠਾਏ ਸੀ ਕਿ ਜੋ ਕੇਂਦਰ ਦੇ ਮੰਤਰੀ Punjab ਦੇ ਵਿੱਚ ਆ ਰਹੇ ਨੇ, Punjab ਦਾ ਸਮਾਂ ਵੀ ਬਰਬਾਦ ਕਰਦੇ ਆ, Punjab ਦਾ ਪੈਸਾ ਵੀ ਲੱਗਦਾ ਆ ਤੇ Punjab ਨੂੰ ਦੇ ਕੇ ਕੀ ਜਾਂਦੇ ਆ? ਇਸ ਦੇ ਜਵਾਬ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਸਾਹਮਣੇ ਆਏ। ਉਹਨਾਂ ਨੇ ਇੱਕ ਵਾਰ ਫਿਰ ਝੂਠ ਪਰੋਸਿਆ, ਕਹਿੰਦੇ ਕਿ Punjab ਨੂੰ ਰਾਹਤ ਪੈਕੇਜ ਇਸ ਕਰਕੇ ਨਹੀਂ ਮਿਲਦਾ ਕਿਉਂਕਿ Punjab ਦੇ ਜਿਹੜੇ ਮੰਤਰੀ ਨੇ ਉਹ ਆਏ ਹੋਏ ਕੇਂਦਰੀ ਮੰਤਰੀਆਂ ਨੂੰ ਮਿਲਦੇ ਹੀ ਨਹੀਂ, ਉਹਨਾਂ ਨੂੰ ਜਾ ਕੇ ਦੱਸਦੇ ਹੀ ਨਹੀਂ। ਮੈਂ ਰਵਨੀਤ ਬਿੱਟੂ ਜੀ ਨੂੰ ਯਾਦ ਕਰਾਉਣਾ ਚਾਹੁੰਦਾ ਵਾਂ, ਸਭ ਤੋਂ ਪਹਿਲਾਂ ਸ਼ਿਵਰਾਜ ਚੌਹਾਨ ਜੀ ਆਏ ਸੀ, ਉਹਨਾਂ ਨੂੰ ਵੀ ਕੁਲਦੀਪ ਧਾਲੀਵਾਲ ਮਿਲੇ ਸੀ। ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਨੌਂ ਸਤੰਬਰ ਨੂੰ ਆਏ ਸੀ ਤਾਂ ਉਹਨਾਂ ਨੂੰ ਸਾਡੇ ਚਾਰ ਮੰਤਰੀ ਮਿਲੇ ਸੀ, aman arora ਜੀ ਮਿਲੇ, ਲਾਲਚੰਦ ਕਟਾਰੂਚੱਕ ਜੀ ਮਿਲੇ। ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਜੀ ਸੀ ਤੇ ਮੁੰਡੀਆਂ ਸਾਹਿਬ ਸੀ, ਜਿਨ੍ਹਾਂ ਦਾ ਕਿ ਬਾਅਦ ਦੇ ਵਿੱਚ ਤੁਹਾਡੇ ਪ੍ਰਧਾਨ ਨੇ ਮਜ਼ਾਕ ਵੀ ਉਡਾਇਆ ਸੀ ਔਰ Punjab ਦਾ ਅਪਮਾਨ ਕੀਤਾ ਸੀ। ਖੁਦ ਮੁੱਖ ਮੰਤਰੀ ਸਾਹਿਬ ਨੇ ਬਹੁਤ ਪਹਿਲਾਂ ਚਿੱਠੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੋਈ ਹੈ ਪੂਰੀ ਡਿਟੇਲ ਦੇ ਵਿੱਚ, ਈਵਨ ਮਿਲਣ ਦਾ ਸਮਾਂ ਮੰਗਿਆ ਹੋਇਆ, ਸਮਾਂ ਉਹ ਦੇ ਨਹੀਂ ਰਹੇ ਔਰ ਮੁੱਖ ਮੰਤਰੀ ਸਾਹਿਬ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਨੇ। ਬਿੱਟੂ ਸਾਹਿਬ, ਹੋਰ ਦੱਸ ਦਿਓ ਕਿੱਦਾਂ ਮਿਲਿਆ ਜਾਂਦਾ? ਸਾਰਾ ਕੇਸ ਤੇ ਯਾਨੀ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਸਾਰਿਆਂ ਦੇ ਸਾਹਮਣੇ ਹੈਗਾ। ਪੂਰੀ ਦੁਨੀਆ ਨੂੰ ਪਤਾ ਹੈ ਕਿ Punjab ਦੇ ਵਿੱਚ ਭਿਆਨਕ ਤਬਾਹੀ ਹੋਈ ਹੈ, ਪਰ ਕੇਂਦਰ ਸਰਕਾਰ ਨੂੰ ਨਹੀਂ ਪਤਾ। ਸਿਰਫ ਅਤੇ ਸਿਰਫ ਗੋਲ-ਗੋਲ ਘੁਮਾ ਰਹੇ ਹੋ। ਜਿਹੜਾ ਸੋਲਾਂ ਸੌ ਕਰੋੜ ਰੁਪਏ ਦਾ ਨਗੂਣਾ ਜਿਹਾ ਰਾਹਤ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਵੀ ਗਏ ਸੀ ਨਾ, ਉਹ ਵੀ ਅੱਜ ਤੱਕ ਮਿਲਿਆ ਨਹੀਂ ਹੈ, ਬਲਕਿ ਉਹਦੇ ਵਿੱਚ ਵੀ ਜਿਹੜਾ ਹੈਗਾ ਇੱਕ ਭੰਬਲ ਭੂਸੇ ਵਾਲੀ ਸਥਿਤੀ ਪੈਦਾ ਕੀਤੀ ਗਈ ਹੈ ਔਰ ਕਿਹਾ ਕਿ ਉਹ ਚੋਂ ਅੱਠ ਸੌ ਪੰਜ ਕਰੋੜ ਤਾਂ ਅਸੀਂ ਪਹਿਲਾਂ ਹੀ ਦੇਤਾ, ਯਾਨੀ ਕਿ ਨੈਸ਼ਨਲ ਹਾਈਵੇ ਵਾਲਾ ਪੈਸਾ ਵੀ ਗਿਣ ਲਿਆ, ਹੜ੍ਹ ਆਉਂਦੇ ਹੜ੍ਹ ਨਾ ਆਉਂਦੇ ਜਿਹੜੀ ਸਕੀਮਾਂ Punjab ਨੂੰ ਮਿਲਣੀਆਂ ਸੀ ਉਹ ਵੀ ਵਿੱਚੇ ਗਿਣ ਲਈਆਂ, ਔਰ ਜਿਹੜਾ ਐਸ ਡੀ ਆਰ ਐਫ ਦਾ ਫੰਡ ਦੀ ਜਿਹੜੀ ਸਿਰਫ ਦਸ ਪੰਦਰਾਂ ਦਿਨ ਐਡਵਾਂਸ ਕਿਸ਼ਤ ਦਿੱਤੀ ਸੀ ਉਹ ਵੀ ਵਿੱਚੇ ਗਿਣ ਲਿਆ।
Punjab ਦੇ ਨਾਮਵਰ ਪੰਜਾਬੀ ਗਾਇਕ ਰਾਜਵੀਰ ਜਵੰਦਾ, ਜੋ ਕਿ ਪਿਛਲੇ ਗਿਆਰਾਂ ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਅਧੀਨ ਸਨ, ਉਹਨਾਂ ਦਾ ਦੇਹਾਂਤ ਹੋ ਗਿਆ। ਫੋਰਟਿਸ ਹਸਪਤਾਲ ਦੇ ਵੱਲੋਂ ਇਸ ਸੰਬੰਧ ਦੇ ਵਿੱਚ ਅਫੀਸ਼ੀਅਲ ਸਟੇਟਮੈਂਟ ਵੀ ਜਾਰੀ ਕੀਤੀ ਗਈ ਹੈ। ਫੋਰਟਿਸ ਹਸਪਤਾਲ ਦੇ ਵੱਲੋਂ ਜਾਰੀ ਕੀਤੀ ਗਈ ਇਸ ਅਫੀਸ਼ੀਅਲ ਸਟੇਟਮੈਂਟ ਦੇ ਮੁਤਾਬਿਕ ਅੱਜ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਰਾਜਵੀਰ ਜਵੰਦਾ ਨੇ ਆਖਰੀ ਸਾਹ ਲਏ। ਤੁਹਾਨੂੰ ਦੱਸ ਦਈਏ, ਰਾਜਵੀਰ ਜਵੰਦਾ ਹਿਮਾਚਲ ਪ੍ਰਦੇਸ਼ ਦੇ ਬੱਦੀ ਨਜ਼ਦੀਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਸਨ। ਮੋਟਰਸਾਈਕਲ ਤੋਂ ਉਹਨਾਂ ਦਾ ਹਾਦਸਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਅਤੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਲੋਕਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹਾਲਾਤਾਂ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਮੋਹਾਲੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਿਆ ਹੋਇਆ ਸੀ। ਨਿਊਰੋਲੋਜੀ ਦੀਆਂ ਡਾਕਟਰਾਂ ਦੀਆਂ ਐਕਸਪਰਟ ਟੀਮਾਂ ਉਹਨਾਂ ਦੀ ਨਿਗਰਾਨੀ ਕਰ ਰਹੀਆਂ ਸਨ, ਪਰ ਅਤੀ ਆਧੁਨਿਕ ਇਲਾਜ ਦੀਆਂ ਸੁਵਿਧਾਵਾਂ ਦੇ ਬਾਵਜੂਦ ਰਾਜਵੀਰ ਜਵੰਦਾ ਨੂੰ ਬਚਾਇਆ ਨਹੀਂ ਜਾ ਸਕਿਆ। ਅੱਜ ਸਵੇਰੇ ਗਿਆਰਾਂ ਪਚਵੰਜਾ ਤੇ ਉਹਨਾਂ ਦਾ ਦੇਹਾਂਤ ਹੋ ਗਿਆ। ਇਸ ਤੋਂ ਬਾਅਦ Punjab ਦੇ ਵਿੱਚ ਸਿਆਸੀ ਆਗੂਆਂ, ਕਲਾਕਾਰਾਂ ਅਤੇ ਆਮ ਲੋਕਾਂ ਦੇ ਵੱਲੋਂ ਰਾਜਵੀਰ ਜਵੰਦਾ ਦੀ ਦੇਹਾਂਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, BJP ਦੇ ਸੀਨੀਅਰ ਆਗੂ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਦੇ Punjab ਪ੍ਰਧਾਨ ਅਮਰਿੰਦਰ ਸਿੰਘ raja warring ਅਤੇ ਹੋਰ ਵੱਡੀਆਂ ਸਿਆਸੀ ਹਸਤੀਆਂ ਦੇ ਵੱਲੋਂ ਰਾਜਵੀਰ ਜਵੰਦਾ ਦੇ ਦੇਹਾਂਤ ਤੇ ਦੁੱਖ ਦਾ ਇਜ਼ਹਾਰ ਕੀਤਾ ਗਿਆ। ਉਹਨਾਂ ਦੇ ਦੇਹਾਂਤ ਤੋਂ ਬਾਅਦ ਮੋਹਾਲੀ ਹਸਪਤਾਲ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਕਲਾਕਾਰ, ਮਿਊਜ਼ਿਕ ਇੰਡਸਟਰੀ ਦੇ ਲੋਕ ਪਹੁੰਚ ਰਹੇ ਨੇ ਅਤੇ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਦਾ ਭਾਣਾ ਮੰਨਣ ਦਾ ਬਲ ਬਖਸ਼ਣ ਦੇ ਲਈ ਅਰਦਾਸ ਵੀ ਕਰ ਰਹੇ ਨੇ ਤੇ ਪਰਿਵਾਰ ਦੇ ਕੋਲ ਜਾ ਕੇ ਪਰਿਵਾਰ ਦਾ ਹੌਸਲਾ ਵੀ ਵਧਾ ਰਹੇ ਨੇ। ਸੋ ਪੰਜਾਬੀ ਸੰਗੀਤ ਨੂੰ, ਪੰਜਾਬੀ ਸਰੋਤਿਆਂ ਨੂੰ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਹੇ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।